ਪੀਸ ਕੋਟ ਪੈਂਟ ਜਿਹੜਾ ਤੁਹਾਨੂੰ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਮਿਲਣਾ ਹੈ।
ਸ਼ਰਟ ਚੱਕਣੀ।
ਆਹ ਕੋਟ ਹੋ ਗਿਆ, ਨਾਲ ਇਹਦੇ ਆਹ ਬਾਸਕਟ ਹੋ ਗਈ ਤੇ ਨਾਲ ਪੈਂਟ, ਤਿੰਨ ਚੀਜ਼ਾਂ ਜਿਹੜੀਆਂ ਇਹ ਤੈਨੂੰ ਤੁਹਾਨੂੰ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਜਿਹੜੀਆਂ ਬਾਈ ਉਹਨਾਂ ਕੋਲੋਂ ਮਿਲਣੀਆਂ। ਜਿਹੜਾ ਵੀਡੀਓ ਸ਼ੇਅਰ ਕਰਕੇ ਇੱਥੋਂ ਕੋਟ ਪੈਂਟ ਖਰੀਦ ਕੇ ਲੈ ਕੇ ਜਾਊਗਾ, ਉਹਨਾਂ ਨੂੰ ਆਹ ਟਾਈ ਤੇ ਜਿਹੜੀ ਇੱਕ ਆਹ ਸ਼ਰਟ ਵਾਈਟ ਕਲਰ ਦੀ ਫ੍ਰੀ ਦਿੱਤੀ ਜਾਣੀ ਹੈ।
ਇਹ ਚ ਪੱਚੀ ਤੀਹ ਕਲਰ ਹੈ ਘੱਟੋ ਘੱਟ ਆਪਣੇ ਕੋਲ ਜੀ।
ਪੱਚੀ ਤੀਹ ਕਲਰ ਇਹਦੇ ਵਿੱਚ ਮਿਲ ਜਾਣਗੇ ਫੋਰ ਪਾਕਟ ਦੇ ਵਿੱਚ, ਤੇ ਸਾਈਜ਼ ਵੀ ਸਾਰੇ ਹੋਣਗੇ ਜੀ।
ਸਾਰੇ ਸਾਈਜ਼ ਹੈ ਵੀਰ ਜੀ ਆਪਣੇ ਕੋਲ ਜੀ।
ਸਾਰੇ ਸਾਈਜ਼ ਤੁਸੀਂ ਦੇਖੋ, ਇੱਕ ਤੋਂ ਇੱਕ ਸੋਹਣਾ ਜਿਹੜਾ ਕਲਰ ਤੁਹਾਨੂੰ ਮਿਲਣਾ।
ਬਾਜ਼ਾਰ 'ਚ ਕੀਮਤ ਹੈਗੀ ਪੱਚੀ ਸੌ ਰੁਪਏ ਜੀ, ਆਪਾਂ ਇਹ ਦੇਵਾਂਗੇ ਸਿਰਫ ਪੰਦਰਾਂ ਸੌ ਰੁਪਏ ਦਾ ਜੀ ਵਾਲਾ।
ਹੂੰ ਆਹ ਵਾਲਾ ਬਈ ਸੋਹਣਾ ਹੀ ਬਹੁਤ ਹੈ ਤਾਂ ਯਾਰ, ਹੈ ਸਿਰਫ ਪੰਦਰਾਂ ਸੌ ਦਾ।
ਹਾਂਜੀ ਹਾਂਜੀ, ਫੋਰ ਪਾਕਟ। ਹਾਂ, ਪੰਦਰਾਂ ਸੌ ਦਾ। ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਠਿੰਡਾ ਦੀ ਸਭ ਤੋਂ ਵੱਡੀ ਹੋਲਸੇਲ ਵਾਲੀ ਦੁਕਾਨ ਤੇ ਲੈ ਕੇ ਆਏ, ਜਿੱਥੇ ਤੁਹਾਨੂੰ ਤਿੰਨ ਪੀਸ ਕੋਟ ਪੈਂਟ, ਬਲੇਜ਼ਰ ਤੇ ਅਚਕਨ ਵਗੈਰਾ ਜਿਹੜੀ ਵੀ ਚੀਜ਼ ਲੈਣੀ ਹੈ ਤੁਹਾਨੂੰ ਹਰੇਕ ਚੀਜ਼ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲੂਗੀ ਤੇ ਸਾਰੀ ਗੱਲਬਾਤ ਵੀ ਕਰਾਵਾਂਗੇ। ਬਾਈ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਹੋ ਠੀਕ ਹੈ? ਸੇ ਤਾਂ ਬਾਈ ਕੋਟ ਪੈਂਟ ਦੇਖ ਰਿਹਾ ਸੀ, ਤਿੰਨ ਪੀਸ ਸਾਰੇ ਆਹ ਜਿਹੜੇ ਲੱਗੇ ਪਏ ਨੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਫਸਲ ਆ ਜੀ। ਸਾਰੇ ਥ੍ਰੀ ਪੀਸ ਹੈ ਵੀਰ ਜੀ,
ਅੱਛਾ, ਤੇ ਵਧੀਆ ਕੁਆਲਿਟੀ ਦੇ ਵਿੱਚ ਮਾੜਾ ਲਾ ਕੇ ਵੀ ਦਿਖਾ ਦਈਏ ਆਪਾਂ ਹਨਾ। ਤਿੰਨ ਪੀਸ ਕੋਟ ਪੈਂਟ ਨੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਉੱਥੋਂ ਤੱਕ, ਤੇ ਸਾਈਜ਼ ਸੂਜ਼ ਸਾਰੇ ਹੁੰਦੇ ਇਹਦੇ ਵਿੱਚ ਬਈ, ਸਾਰੇ ਸਾਈਜ਼ ਇਹਦੇ ਵਿੱਚ ਹੋਣਗੇ।
ਸਾਰੇ ਸਾਈਜ਼ ਵੀਰ ਜੀ ਆਪਣੇ ਕੋਲ।
ਜਿਵੇਂ ਆਹ ਥੱਲੇ ਵੀ ਪਏ ਨੇ ਹਨਾ, ਇਹ ਵੀ ਤਿੰਨ ਪੀਸ ਜੇ ਤਿੰਨ ਪੀਸ ਕੋਟ ਪੈਂਟ ਨੇ।
ਹਾਂਜੀ ਹਾਂਜੀ, ਥ੍ਰੀ ਪੀਸ ਹੈ ਜੀ।
ਆਹ ਦੇਖੋ ਤੁਸੀਂ, ਵਧੀਆ ਕੁਆਲਿਟੀ ਦੇ ਵਿੱਚ ਜਿਹੜਾ ਤੁਹਾਨੂੰ, ਜਿਵੇਂ ਆਹ ਕੋਟ ਹੋ ਗਿਆ, ਨਾਲ ਇਹਦੇ ਆਹ ਬਾਸਕਟ ਹੋ ਗਈ, ਇਹ ਦੋਨੇ ਪਾਸੇ ਪੈਂਦੀ ਹੈ ਜੀ ਇਹ ਹਨਾ।
ਹਾਂਜੀ ਵੀਰ ਜੀ,
ਬਾਸਕਟ ਤੁਸੀਂ ਦੇਖੋ ਦੋਨੇ ਪਾਸੇ ਦੇਖੋ ਹਨਾ, ਇਹਦੇ ਨਾਲ ਵੀ ਜਿਹੜਾ ਦੋਨੇ ਪਾਸੇ ਜਿਹੜੀ ਬਾਸਕਟ ਪੈਣੀ ਹੈ।
ਇੱਕ ਟਾਈ ਦੀ।
ਤਾਂ ਆਹ ਦੇਖੋ ਹਰੇਕ ਤਰ੍ਹਾਂ ਦਾ ਕੋਟ ਪੈਂਟ, ਜਿਵੇਂ ਆਹ ਕਿੰਨੇ ਚਾਰ ਜੇਬਾਂ ਆ ਗਏ ਜੀ ਇਹ।
ਇਹ ਚਾਰ ਜੇਬਾਂ ਵਾਲਾ ਵੀਰ ਜੀ।
ਹੂੰ ਚਾਰ ਜੇਬਾਂ ਵਾਲੇ ਮਤਲਬ ਅੱਜ ਕੱਲ੍ਹ ਟ੍ਰੈਂਡਿੰਗ ਜਾਂ ਹਨਾ, ਇਹ ਇਦਾਂ ਦੇ ਹੀ ਚੱਲਦੇ ਨੇ।
ਹਾਂ, ਅੱਜ ਕੱਲ੍ਹ ਮੁੰਡੇ ਖੁੰਡੇ ਬਹੁਤ ਪਾਉਂਦੇ ਜੀ, ਫੋਰ ਪਾਕਟ ਹੋ ਗਈ ਹੈ ਨਾ, ਬੈਲ ਬੋਟਮ ਪੈਂਟ ਪਾਉਂਦੇ ਇਹਦੇ ਨਾਲ ਜੀ।
ਹਾਂ ਅੱਜ ਕੱਲ੍ਹ ਹੂੰ ਅੱਜ ਕੱਲ੍ਹ ਇਦਾਂ ਦੇ ਚੱਲਦੇ ਇਹਦੇ ਨਾਲ।
ਇਹ ਨਾ, ਹਾਂ, ਇਹਨਾਂ ਬੈਲ ਬੋਟਮ ਪੈਂਟ ਹੈ ਵੀਰੇ।
ਅੱਛਾ, ਬੈਲ ਬਾਟਮ ਪੈਂਟ ਮਿਲੂਗੀ। ਆ ਦੇਖੋ ਫੋਰ ਪਾਕਟ ਜਿਹੜਾ ਇਹ ਤੁਹਾਨੂੰ ਕੋਟ ਮਿਲਣਾਗਾ, ਤੇ ਜੇਬਾਂ ਜਿੰਨਾ ਕੁਛ ਮਰਜ਼ੀ ਇਹ ਚ ਪਾਈ ਜਾਓ। ਤੇ ਇਹਦੇ ਵਿੱਚ ਕਲਰ ਤੁਸੀਂ ਦੇਖੋ ਹਨਾ, ਆ ਦੇਖੋ ਬਹੁਤ ਸੋਹਣਾ। ਇਹਦੇ ਵਿੱਚ ਕਲਰ ਕਿੰਨੇ ਕੁ ਹੋਣਗੇ ਜੀ ਵੈਸੇ?
ਇਹ ਚ ਪੱਚੀ ਤੀਹ ਕਲਰ ਹੈ ਘੱਟੋ ਘੱਟ ਆਪਣੇ ਕੋਲ ਜੀ।
ਪੱਚੀ ਤੀਹ ਕਲਰ ਇਹਦੇ ਵਿੱਚ ਮਿਲ ਜਾਣਗੇ ਫੋਰ ਪਾਕਟ ਦੇ ਵਿੱਚ, ਤੇ ਸਾਈਜ਼ ਵੀ ਸਾਰੇ ਹੋਣਗੇ ਜੀ।
ਸਾਰੇ ਸਾਈਜ਼ ਹੈ ਵੀਰ ਜੀ ਆਪਣੇ ਕੋਲ ਜੀ।
ਸਾਰੇ ਸਾਈਜ਼ ਤੁਸੀਂ ਦੇਖੋ, ਇੱਕ ਤੋਂ ਇੱਕ ਸੋਹਣਾ ਜਿਹੜਾ ਕਲਰ ਤੁਹਾਨੂੰ ਮਿਲਣਾ। ਮੈਨੂੰ ਲੱਗਦਾ ਕੱਲਾ ਹੀ ਪੈ ਸਕਦਾ ਬਈ ਹਨਾ ਇਹ ਹਨਾ, ਕੱਲਾ ਬਲੇਜ਼ਰ ਪਾਉਣਾ ਤੁਸੀਂ ਤਾਂ ਕੱਲਾ ਵੀ ਪਾ ਸਕਦੇ ਹੋ, ਪੈਂਟ ਜਿਹੜੀ ਮਰਜ਼ੀ ਚੂਜ਼ ਕਰ ਲਓ ਇਹਦੇ ਨਾਲ।
ਇਹ ਕੱਲਾ ਬਲੇਜ਼ਰ ਪੈ ਜਾਂਦਾ ਵੀਰ ਜੀ,
ਤੇ ਇਹਦੇ ਵਿੱਚ ਹੋਰ ਵੀ ਕਈ ਕਲਰ ਮਿਲ ਜਾਣਗੇ। ਇਹਦੇ ਵਿੱਚ ਤੁਸੀਂ ਹੁਣ ਆਹ ਦੇਖੋ, ਇਹ ਬਲੇਜ਼ਰ ਆ ਕੱਲਾ ਹਨਾ, ਕੱਲੇ ਬਲੇਜ਼ਰ ਵੀ ਤੁਸੀਂ ਦੇਖੋ ਬਹੁਤ ਸੋਹਣੇ ਸੋਹਣੇ ਕੱਲੇ ਬਲੇਜ਼ਰ ਮਿਲ ਜਾਣਗੇ, ਜਿਹੜੀ ਮਰਜ਼ੀ ਪੈਂਟ ਨਾਲ ਤੁਸੀਂ ਇਹਦੇ ਨੂੰ ਪਾ ਸਕਦੇ ਹੋ ਬਲੇਜ਼ਰਾਂ ਨੂੰ।
ਇਹ ਕੱਲਾ ਬਲੇਜ਼ਰ ਆ ਗਿਆ ਵੀਰੇ।
ਤੇ ਇਹਦੇ ਵਿੱਚ ਕਾਫੀ ਕਲਰ ਜਿਹੜੇ ਤੁਹਾਨੂੰ ਬਲੇਜ਼ਰਾਂ ਦੇ ਵਿੱਚ ਵੀ।
ਇਹ ਵੀ ਇਹ ਇਹ ਚ ਪਲੇਨ ਕਲਰ ਵੀ ਹੈਗੇ ਜੀ ਆਪਣੇ ਕੋਲ ਜੀ।
ਹੂੰ ਅੱਛਾ, ਪਲੇਨ ਦੇ ਵਿੱਚ ਤੁਸੀਂ ਦੇਖੋ ਕਿੰਨਾ ਸੋਹਣੇ ਇਹ ਕਲਰ ਆ ਪਲੇਨ ਦੇ ਵਿੱਚ। ਤੇ ਆ ਮੈਨੂੰ ਤੁਹਾਡੇ ਪਾਇਆ ਜਿਹੜਾ ਬਾਈ ਆ ਵੀ ਬਹੁਤ ਸੋਹਣਾ ਹਨਾ ਕਲਰ।
ਹਾਂਜੀ, ਇਹ ਵੀ, ਹਾਂਜੀ, ਇਹ ਵੀ ਦੇ ਨਾਲ ਕਲਰ ਹੈ ਜੀ।
ਤੇ ਆ ਬਾਈ ਤੋਂ ਤੁਸੀਂ ਦੇਖੋ ਇਦਾਂ ਦਾ ਹੀ ਮਿਲ ਜੂਗਾ ਜੀ।
ਬਿਲਕੁਲ, ਸਾਰੇ ਨਾਲ ਕਲਰ ਵਧੀਆ ਮਿਲਣਗੇ ਜੀ।
ਤੇ ਆਹ ਕਲਰ ਤੁਸੀਂ ਦੇਖੋ ਤੇ ਸਾਈਜ਼ ਇਹਦੇ ਵਿੱਚ ਤੁਹਾਨੂੰ ਹਰੇਕ ਸਾਈਜ਼ ਮਿਲ ਜਾਣਾ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਸਾਈਜ਼ ਜਿਹੜਾ ਤੁਹਾਨੂੰ ਬਲੇਜ਼ਰ ਦੇ ਵਿੱਚ ਮਿਲਣਾ ਤੇ ਕੋਟ ਪੈਂਟ ਦੇ ਵਿੱਚ।
ਹਾਂਜੀ
ਤੇ ਆਹ ਦੇਖੋ ਹਨਾ, ਇਹ ਵੀ ਬਲੇਜ਼ਰ ਹੈ ਜੀ।
ਹਾਂਜੀ, ਬਲੇਜ਼ਰ ਹੈ ਜੀ।
ਹਾਂ, ਬਲੇਜ਼ਰ ਆ ਗਿਆ, ਤੁਸੀਂ ਦੇਖੋ ਫੋਰ ਪਾਕਟ ਜਿਹੜਾ ਬਲੇਜ਼ਰ ਹੈ ਇਹ।
ਆ ਲਓ ਜੀ,
ਤੇ ਆਹ ਦੇਖੋ ਬਹੁਤ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਤੁਹਾਨੂੰ ਮਿਲਣੇ ਨੇਗੇ।
ਆ ਲਓ ਜੀ।
ਇਹਦੇ ਵਿੱਚ ਅੱਗੇ ਵੀ ਤੁਹਾਨੂੰ ਦਿਖਾ ਦਿੰਦੇ ਆ, ਆਹ ਵੀ ਦਿਖਾਈ ਚੱਲੀ ਹਨਾ ਨਾਲ ਨਾਲ ਜਿਹੜੇ ਲੱਗੇ ਨੇਗੇ। ਆਹ ਵੀ ਬਲੇਜ਼ਰ ਤੁਸੀਂ ਦੇਖੋ ਹਨਾ, ਇਦਾਂ ਦੇ ਕਲਰ ਜਿਹੜੇ ਤੁਹਾਨੂੰ।